ਸਾਡੇ ਸਮੁੱਚੇ ਦੇਸ਼ ਦੇ ਹਵਾਈ ਸੈਨਾ ਨੇ, ਮਿਲਟਰੀ ਨੇ, ਨੇਵੀ ਨੇ ਕਿ ਜਿਹੜਾ ਇੱਕ ਪਾਕਿਸਤਾਨ ਦੇ ਵਿੱਚ ਰਹਿੰਦੇ ਅੱਤਵਾਦੀਆਂ ਨੂੰ ਜਵਾਬ ਦਿੱਤਾ ਹੈ, ਉਹਦੇ ਤਹਿਤ ਅੱਜ ਸਮੁੱਚੀ ਜ਼ਿਲ੍ਹਾ ਤਰਨਤਾਰਨ ਦੇ ਅੰਦਰ ਤਿਰੰਗਾ ਯਾਤਰਾ ਕੱਢ ਕੇ ਸਮੁੱਚੇ ਦੇਸ਼ ਵਾਸੀਆਂ ਨੂੰ, ਸਮੁੱਚੇ ਸੈਨਿਕਾਂ ਨੂੰ ਜਿਹੜਾ ਹੈ ਉਹ ਸਲਾਮ ਹੈ, ਉਹਨਾਂ ਨੂੰ ਸਲੂਟ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਹੜੇ ਵੀ ਫੈਸਲੇ ਲਏ ਨੇ, ਉਹ ਸਾਡੇ ਦੇਸ਼ ਦੇ ਹੱਕ ਦੇ ਵਿੱਚ ਲਏ ਨੇ। ਇੱਕ ਵਾਰੀ ਪਾਕਿਸਤਾਨ 'ਚ ਰਹਿੰਦੇ ਅੱਤਵਾਦੀਆਂ ਨੂੰ ਦੱਸ ਦਿੱਤਾ ਹੈ ਕਿ ਅੱਗੇ ਤੋਂ ਤੁਸੀਂ ਦੇਸ਼ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਸ਼ਰਾਰਤ ਕਰਦੇ ਹੋ ਤੇ ਇਹਦਾ ਜਵਾਬ ਜਿਹੜਾ ਇੱਟ ਦਾ ਜਵਾਬ ਆ ਪੱਥਰ ਵਾਂਗੂ ਦਿੱਤਾ ਜਾਊਗਾ। ਅੱਜ ਮੈਂ ਸਮੁੱਚੇ ਹੀ ਵੱਖ-ਵੱਖ ਜਥੇਬੰਦੀਆਂ ਤੋਂ ਆਏ ਸਮੁੱਚੇ ਲੋਕਾਂ ਦਾ, ਸਮੁੱਚੇ ਵਰਕਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਕਜੁੱਟਤਾ ਕਰਕੇ ਇਸ ਸਮੂਹ ਤਿਰੰਗਾ ਯਾਤਰਾ 'ਚ ਸ਼ਮੂਲੀਅਤ ਵੀ ਕੀਤੀ ਤੇ ਸਮੁੱਚੇ ਸੈਨਾਵਾਂ ਨੂੰ ਅੱਜ ਸਲੂਟ ਵੀ ਦਿੱਤਾ। ਇਹਨਾਂ ਸ਼ਬਦਾਂ ਦੇ ਨਾਲ ਸਮੁੱਚੇ ਸਾਰੇ ਸ਼ਹਿਰ ਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਧੰਨਵਾਦ।